ਹਾਲੇਲੂਇਆ। ਇੱਕ ਘੱਟ ਚਾਲੀ ਕੋੜੇ ਮੁਕਤੀ ਦਾਤੇ ਨੇ ਆਪਣੀ ਪਿੱਠ ਦੇ ਉੱਤੇ ਖਾਦੇ ਜੇ। ਯਸ਼ਾਇਆ ਨੂੰ ਪੜ੍ਹਨਾ ਜੇ, ਯਸ਼ਾਇਆ ਦੀ ਸਾਰੀ ਪੋਥੀ ਯਿਸੂ ਯਿਸੂ ਹੀ ਆਖੀ ਜਾਂਦੀ ਏ। ਹਾਲੇਲੂਇਆ। ਮੈਂ ਦੱਸਣਾ ਚਾਹੁੰਦਾ ਹਾਂ, ਜਿਹੜੇ ਲੋਕ ਕਹਿੰਦੇ ਨੇ ਕਿ ਸੌ ਫੀਸਦੀ ਮਨੁੱਖ ਸੀ ਯਿਸੂ ਮਸੀਹ, ਯਿਸੂ ਮਸੀਹ ਸੌ ਫੀਸਦੀ ਮਨੁੱਖ ਨਹੀਂ ਸੀ। ਉਹ ਮੇਰੇ ਤੇ ਤੁਹਾਡੇ ਵਰਗਾ ਮਨੁੱਖ ਨਹੀਂ ਸੀ। ਉਹ ਮੇਰੇ ਤੇ ਤੁਹਾਡੇ ਵਰਗਾ ਹਿਊਮਨ ਬਾਡੀ ਨਹੀਂ ਸੀ। ਯਹੂਦੀ ਹਦੀਸ ਤੇ ਰੋਮੀ ਸਾਮਰਾਜ ਦਾ ਇਤਿਹਾਸ ਦੱਸਦਾ ਹੈ, ਤੀਹ ਤੋਂ ਬੱਤੀ ਫੀਸਦੀ ਮਨੁੱਖ ਕੋੜੇ ਖਾਂਦੇ ਖਾਂਦੇ ਮਰ ਜਾਂਦੇ ਸੀ। ਜਿਹੜੇ ਅੰਦਰ ਸਾਡੇ ਆਰਗਨ ਆ, ਦਿਲ ਆ, ਫੇਫੜੇ ਆ, ਲੰਗਸ ਆ, ਕਿਡਨੀਆਂ ਨੇ, ਇਹ ਬਰਸਟ ਹੋ ਜਾਂਦੇ ਸੀ। ਐਕਸੈਸ ਬਲੱਡ ਜ਼ਿਆਦਾ ਰਿਸ ਜਾਂਦਾ ਸੀਗਾ ਔਰ ਪੇਨ ਇੰਨੀ ਹੁੰਦੀ ਸੀ ਕਿ ਅਸੀਂ ਨਹੀਂ ਚੱਲ ਸਕਦੇ ਸੀ। ਮੈਂ ਤੁਹਾਨੂੰ ਦੱਸਿਆ ਵੀ ਯਿਸੂ ਮਸੀਹ ਦਾ ਖੂਨ ਤੇ ਪਸੀਨਾ ਜਿਹੜਾ ਇੰਨੀ ਵੇਦਨਾ ਦੇ ਵਿੱਚ ਚਮੜੀ ਦੇ ਵਿੱਚੋਂ ਬਾਹਰ ਆ ਰਿਹਾ ਜੀ ਔਰ ਬੂੰਦਾਂ ਬਣ ਕੇ ਟਪਕ ਰਿਹਾ ਜੀ। ਯਹੂਦੀ ਹਦੀਸ ਦੇ ਮੁਤਾਬਕ ਉਨਤਾਲੀ ਕੋੜੇ ਕੋਈ ਕੋਈ ਬੰਦਾ ਖਾ ਸਕਦਾ ਸੀਗਾ। ਤੀਹ ਤੋਂ ਬੱਤੀ ਫੀਸਦੀ ਲੋਕ ਮਰ ਜਾਂਦੇ ਸੀਗੇ। ਉਹ ਕੋੜਾ ਇੰਨਾ ਭਿਆਨਕ ਸੀਗਾ ਮੇਰੇ ਭੈਣੋ ਭਰਾਓ, ਉਹਦੇ ਮੂਹਰੇ ਕੱਚ, ਉਹਦੇ ਮੂਹਰੇ ਹੱਡੀਆਂ, ਉਹਦੇ ਮੂਹਰੇ ਲੋਹੇ ਦੇ ਪੀਸ, ਉਹਦੇ ਮੂਹਰੇ ਪਿੱਤਲ ਦੀਆਂ ਕੈਂਕਰਾਂ ਲੱਗੀਆਂ ਹੋਈਆਂ ਸੀ ਔਰ ਮੂਹਰੇ ਟੋਟੇ ਕਰਕੇ ਹੱਡੀਆਂ ਦੇ ਲਗਾਏ ਜਾਂਦੇ ਸੀ। ਉਹ ਜਦੋਂ ਕੋੜਾ ਇੱਕ ਪਿੱਠ ਦੇ ਉੱਤੇ ਵੱਜਦਾ ਸੀ, ਔਰ ਬਹੁਤ ਸਾਰੇ ਸਕਾਲਰ ਬਾਈਬਲ ਦੇ ਦੱਸਦੇ ਨੇ ਅੱਸੀ ਤੋਂ ਸੌ ਗ੍ਰਾਮ ਮਾਸ ਤੇ ਚਰਬੀ ਖਿੱਚ ਕੇ ਲੈ ਕੇ ਆਉਂਦਾ ਸੀ। ਹਿਸਾਬ ਲਾਓ, ਜਿਸ ਜਗ੍ਹਾ ਦੇ ਉੱਤੇ ਪਿੱਠ ਦੇ ਉੱਤੇ ਉਨਤਾਲੀ ਕੋੜੇ ਵੱਜੇ ਨੇ, ਉਹਦੀ ਪਿੱਠ ਇਹੋ ਜਿਹੀ ਹੋ ਗਈ ਸੀ ਜਿੱਦਾਂ ਸੱਜਰਾ ਹਲ ਫੇਰਿਆ ਹੁੰਦਾ ਹਾਲੀ। ਇਹ ਜੇ ਯਿਸੂ ਦੀ ਮੇਰੇ ਤੇ ਤੁਹਾਡੇ ਲਈ ਛਵੀ, ਇਹ ਜੇ ਯਿਸੂ ਬਾਈਬਲ ਦਾ, ਇਹ ਉਹ ਯਿਸੂ ਨਹੀਂ ਜਿਹੜਾ ਅੱਜ ਕੱਲ੍ਹ ਲੋਕ ਕਹਿੰਦੇ ਨੇ ਜਿੱਦਾਂ ਜਿੰਨ ਜਿੰਨ ਕੱਢੀ ਦਾ ਨਾ, ਜਿੱਦਾਂ ਚਿਰਾਗ। ਕੌਣ ਆ ਵੀ ਭਾਈ ਜਿਹਨੇ ਯਿਸੂ ਤੋਂ ਕੰਮ ਕਰਾਉਣਾ? ਖੜੇ ਹੋ ਜਾਓ ਸਾਰੇ ਜਾਣੇ। ਇਹ ਜੀ ਅਸਲੀ ਯਿਸੂ ਜਿਹਨੇ ਮੇਰੇ ਗੁਨਾਹਾਂ ਦੇ ਲਈ ਤੇ ਤੁਹਾਡੇ ਗੁਨਾਹਾਂ ਦੇ ਲਈ ਸਲੀਬ ਦੇ ਉੱਤੇ ਬੋਝ ਨੂੰ ਚੱਕਿਆ ਹੈ। ਯਸ਼ਾਇਆ ਕਹਿੰਦਾ ਉਹਦੀ ਸ਼ਕਲ ਜਿਹੜੀ ਆ ਉਹ ਨੂਰ ਤੋਂ ਬੇਨੂਰ ਹੋ ਗਈ ਏ, ਉਹ ਪਛਾਣ ਵਿੱਚ ਨਹੀਂ ਆ ਰਿਹਾ। ਉਹ ਇਦਾਂ ਦਾ ਸੋਹਣਾ ਸੀ, ਇਹੋ ਜਿਹਾ ਜਲਾਲੀ ਸੀ, ਉਹਦੀ ਸ਼ਕਲ ਮਾਰ ਮਾਰ ਕੇ ਉਹਨਾਂ ਨੇ ਬੁਰੀ ਕਰ ਦਿੱਤੀ। ਸਾਰੀ ਰਾਤ ਉਹਨੂੰ ਕੁੱਟਿਆ ਏ, ਉਹਦੇ ਕੰਡਿਆਂ ਦਾ ਤਾਜ ਉਹਦੇ ਤੇ ਪਾਇਆ ਏ। ਜਿਸ ਵੇਲੇ ਮੇਰੇ ਭੈਣੋ ਤੇ ਭਰਾਓ ਕੰਡਿਆਂ ਦਾ ਤਾਜ ਯਿਸੂ ਦੇ ਗੁੰਦ ਕੇ ਰੱਖਿਆ, ਉਹ ਕੰਡੇ ਨਾਰਮਲ ਨਹੀਂ ਸੀਗੇ। ਉਹ ਬਹੁਤ ਸਾਰੇ ਕੰਡੇ, ਜਦੋਂ ਤੁਸੀਂ ਬੋਟਨੀ ਸਾਇੰਸ ਨੂੰ ਪੜ੍ਹੋਗੇ, ਬਹੁਤ ਸਾਰੇ ਫੁੱਲ ਤੇ ਪੇੜ ਤੇ ਪੌਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲ ਮਨੁੱਖ ਦਾ ਹੱਥ ਵੀ ਲੰਘ ਜਵੇ ਤੇ ਬੰਦਾ ਮਰ ਸਕਦਾ ਏ, ਜਾਂ ਬਹੁਤ ਭਿਆਨਕ ਜਿਹੜਾ ਆ ਉਹ ਡਿਜ਼ੀਜ਼ ਹੋ ਸਕਦਾ ਹੈ। ਪਰ ਉਹ ਕੰਡੇ ਨਾਰਮਲ ਕੰਡੇ ਨਹੀਂ ਸੀ। ਉਹਨਾਂ ਕੰਡਿਆਂ ਦੀ ਟਿੱਪ ਦੇ ਉੱਤੇ ਜ਼ਹਿਰ ਸੀਗਾ। ਉਹ ਜ਼ਹਿਰ ਮੇਰੇ ਤੇ ਤੁਹਾਡੇ ਗੁਨਾਹਾਂ ਦੇ ਲਈ ਯਿਸੂ ਦੇ ਸਰੀਰ ਦੇ ਵਿੱਚ ਗਿਆ ਏ, ਉਹਨੇ ਵੇਦਨਾ ਨੂੰ ਝੱਲਿਆ ਏ।